ਹੈਲੋ ਫਰੈਂਡਸ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣਾ ਵੂਲਨ ਦਾ ਫਲਾਵਰ ਬਣਾ ਕੇ ਦਿਖਾਵਾਂਗੀ ਜੀ। ਇਹਦੇ ਨਾਲ ਬਹੁਤ ਸੋਹਣਾ ਸੂਟ ਤਿਆਰ ਹੁੰਦਾ। ਆਜੋ ਆਪਾਂ ਇਸ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਦੇਖੋ, ਮੈਂ ਇਸ ਨੂੰ ਟਰੇਸ ਬਣਾ ਲਈ ਜੀ। ਇਹ ਟਰੇਸ ਲਾਉਣ ਤੋਂ ਬਾਅਦ ਜੀ ਮੈਂ ਇਸ ਨੂੰ ਹੁਣ ਪ੍ਰੋਪਰ ਪਹਿਲਾਂ ਇਸ ਦੀ ਡੰਡੀ ਬਣਾਵਾਂਗੀ ਜੀ। ਇਸ ਦੀ ਡੰਡੀ ਜਿਵੇਂ ਆਪਾਂ ਮੈਂ ਪਹਿਲਾਂ ਵੀ ਇੱਕ ਚੈਨ ਆਪਦੀ ਵੀਡੀਓ ਤੇ ਦੱਸਿਆ ਜੀ, ਜੇਕਰ ਤੁਹਾਨੂੰ ਇਸ ਦੀ ਡੰਡੀ ਨਹੀਂ ਬਣਾਉਣੀ ਆਉਂਦੀ ਤਾਂ ਉਸ ਵੀਡੀਓ ਤੇ ਜਾ ਕੇ ਮੇਰੇ ਤੇ ਦੇਖ ਸਕਦੇ ਹੋ। ਇਸ ਨੂੰ ਜੀ ਪ੍ਰੋਪਰ ਆਪਾਂ ਨੀਚੋਂ ਕੱਢਾਂਗੇ, ਫਿਰ ਨਾ ਸੂਈ ਨੂੰ ਧਾਗੇ ਦੇ ਵਿਚਾਲ ਦੀ ਰੱਖ ਕੇ ਫਿਰ ਫਿਰ ਉੱਪਰ ਰੱਖਾਂਗੇ, ਕੱਢਾਂਗੇ ਜੀ। ਇਹਦੇ ਨਾਲ ਬਹੁਤ ਸੋਹਣਾ ਜਿਹੜੀ ਡੰਡੀ ਬਣ ਕੇ ਤਿਆਰ ਹੁੰਦੀ ਆ। ਇਹਦੇ ਦੋ ਤਿੰਨ ਤਰੀਕੇ ਆ, ਪਰ ਮੈਂ ਤੁਹਾਨੂੰ ਇੱਕ ਅਲੱਗ ਜਿਹਾ ਤਰੀਕਾ ਦੱਸਦੀ ਹਾਂ ਜੀ ਡੰਡੀ ਬਣਾਉਣ ਦਾ। ਹੁਣ ਫਿਰ ਆਪਾਂ ਜਿਹੜਾ ਧਾਗਾ ਉਹ ਵਿੱਚ ਦੀ ਰੱਖਣਾ ਜੀ, ਵਿੱਚ ਦੀ ਰੱਖ ਕੇ ਬਣਾਉਣਾ ਗਾ ਤਾਂ ਪ੍ਰੋਪਰ ਬਣੂ। ਦੇਖੋ ਹੁਣ ਮੈਂ ਫਿਰ ਵਿੱਚ ਦੀ ਰੱਖਾਂਗੀ ਜੀ, ਇਹ ਵਿੱਚ ਦੀ ਰੱਖਣਾ। ਉਸੇ ਤਰ੍ਹਾਂ ਹੀ ਆਪਾਂ ਇਸ ਨੂੰ ਹੌਲੀ ਹੌਲੀ ਬਣਾਉਣਾ ਜੀ। ਪਹਿਲਾਂ ਆਪਾਂ ਸਿੱਧੀ ਉੱਪਰਲੀ ਡੰਡੀ ਬਣਾਵਾਂਗੇ। ਇਹ ਦੇਖੋ, ਇਹਦੇ ਨਾਲ ਬਹੁਤ ਹੀ ਸੋਹਣੀ ਡੰਡੀ ਬਣ ਕੇ ਤਿਆਰ ਹੋਊਗੀ ਜੀ। ਦੇਖੋ, ਉਸੇ ਤਰ੍ਹਾਂ ਹੀ ਫਿਰ ਮੈਂ ਵਿੱਚ ਦੀ ਧਾਗਾ, ਜਾਣੀ ਧਾਗਾ ਸੂਈ ਵਿੱਚ ਦੀ ਕੱਢਣੀ ਆ। ਜਦੋਂ ਆਪਾਂ ਧਾਗਾ ਪਾਉਣਾ ਨਾ, ਉਸ ਦੇ ਵਿੱਚ ਦੀ ਸੂਈ ਰੱਖਣੀ ਆ ਜੀ ਆਪਾਂ, ਤੇ ਉਹਦੇ ਬਹੁਤ ਸੋਹਣਾ ਇੱਕ ਕਿਸਮ ਦੀ ਗੰਢ ਲੱਗ ਜੂਗੀ ਤੇ ਆਪਣੀ ਡੰਡੀ ਹੌਲੀ ਹੌਲੀ ਕੰਪਲੀਟ ਹੁੰਦੀ ਜਾਊਗੀ ਜੀ। ਇਹ ਦੇਖੋ, ਉਸੇ ਤਰ੍ਹਾਂ ਹੀ ਮੈਂ ਫੇਰ ਵਿੱਚ ਦੀ ਪਾਵਾਂਗੀ। ਧਾਗਾ ਜਿਹੜਾ ਨੀਚੇ ਰੱਖਣਾ, ਸੂਈ ਧਾਗੇ ਦੇ ਵਿਚਾਲ ਦੀ ਉੱਪਰ ਕੱਢਣੀ ਹੈ ਜੀ। ਇਹ ਦੇਖੋ, ਉਸੇ ਤਰ੍ਹਾਂ ਹੀ ਮੈਂ ਬਣਾਵਾਂਗੀ। ਇਹ ਪੂਰੀ ਸਫਾਈ ਨਾਲ ਜੀ ਹੌਲੀ ਹੌਲੀ ਬਣਾਉਣਾ, ਕਿਉਂਕਿ ਜੇ ਥੋੜ੍ਹਾ ਜਿਹਾ ਵੀ ਧਾਗਾ ਖਿੱਚਿਆ ਨਾ ਗਿਆ ਜਾਂ ਥੋੜ੍ਹਾ ਜਿਹਾ ਵੀ ਢਿੱਲਾ ਰਹਿ ਗਿਆ ਜਾਂ ਥੋੜ੍ਹਾ ਜਿਹਾ ਵੀ ਕੱਸਿਆ ਗਿਆ ਤਾਂ ਡੰਡੀ ਆਪਣੀ ਪ੍ਰੋਪਰ ਵਧੀਆ ਨਹੀਂ ਬਣੇਗੀ ਜੀ। ਇਸ ਨੂੰ ਆਪਾਂ ਪ੍ਰੋਪਰ ਹੌਲੀ ਹੌਲੀ ਬਣਾਉਣਾ ਜੀ, ਸਫਾਈ ਰੱਖਣੀ ਹੈ ਆਪਣੀ ਪ੍ਰੋਪਰ ਪੂਰੀ, ਤਾਂ ਕਿ ਡੰਡੀ ਆਪਣੀ ਪੂਰੀ ਸੋਹਣੀ ਲੱਗੇ ਜੀ। ਇਸੇ ਤਰ੍ਹਾਂ ਹੀ ਮੈਂ ਇਹਨੂੰ ਕੰਪਲੀਟ ਕਰ ਲਾਂਗੀ। ਤੇ ਜਿਹੜੇ ਮੈਂ ਆਲੇ ਦੁਆਲੇ ਗੋਲ ਸਰਕਲ ਲਗਾਏ ਹੋਏ ਆ, ਇਹ ਤੁਸੀਂ ਪਹਿਲਾਂ ਨਿਸ਼ਾਨ ਲਗਾ ਲੈਣਾ, ਨਹੀਂ ਕਿਸੇ ਢੱਕਣ ਜਾਂ ਕਿਸੇ ਹੋਰ ਸ਼ੇਪ ਛੋਟੇ ਜਿਹੇ ਨਾਲ ਉਹ ਉੱਪਰ ਧਰ ਕੇ ਉਹਦੇ ਨਾਲ ਨਿਸ਼ਾਨ ਲਗਾ ਲੈਣਾ, ਨਹੀਂ ਵੈਸੇ ਗਲਾਈ ਬਣਾ ਲੈਣੀ ਆ, ਤਾਂ ਕਿ ਜਿਹੜਾ ਬਾਅਦ ਵਿੱਚ ਆਪਣੀ ਪ੍ਰੋਪਰ ਗਲਾਈ ਬਣ ਕੇ ਫਲਾਵਰ ਵੀ ਤਿਆਰ ਹੋਊਗਾ ਜੀ। ਇਸੇ ਤਰ੍ਹਾਂ ਹੀ ਮੈਂ ਹੁਣ ਪੱਤੀਆਂ ਬਣਾਵਾਂਗੀ ਤੇ ਆਲੇ ਦੁਆਲੇ ਜਿਹੜੀਆਂ ਡੰਡੀਆਂ ਨੇ ਥੋੜ੍ਹੇ ਥੋੜ੍ਹੇ ਜਿਹੇ ਤੇ ਗੰਢ ਤੋਪੇ ਲਾ ਕੇ ਆਪਣੇ ਛੋਟੇ ਛੋਟੇ ਫਲਾਵਰ ਬਣਨਗੇ, ਉਹ ਬਣਾਵਾਂਗੀ। ਹੁਣ ਮੈਂ ਪਹਿਲਾਂ ਇਹ ਪੱਤੀਆਂ ਬਣਾਵਾਂਗੀ, ਇਹਦੇ ਨਾਲ ਮੈਂ ਥੋੜ੍ਹੇ ਛੋਟੇ ਗੰਢ ਤੋਪੇ ਲਗਾਵਾਂਗੀ। ਬਹੁਤ ਸੋਹਣਾ ਲੱਗਦਾ ਜੀ ਇਹ ਫਲਾਵਰ। ਫਿਰ ਇਹਦੇ ਨਾਲ ਨਾ ਆਪਾਂ ਇੱਦਾਂ ਦੇ ਛੋਟੇ ਛੋਟੇ ਫਲਾਵਰ ਪਾ ਕੇ ਆਪਾਂ ਬਹੁਤ ਸੋਹਣਾ ਜੀ ਇੱਕ ਸੂਟ ਤਿਆਰ ਕਰ ਸਕਦੇ ਹਾਂ। ਥੋੜ੍ਹੇ ਜਿਹੇ ਰੁਪਏ ਦਾ ਸੂਟ ਲੈ ਕੇ, ਜਿਵੇਂ ਪੰਜ ਸੌ ਦਾ ਸੂਟ ਲੈ ਕੇ ਵਧੀਆ ਕੱਪੜਾ ਮਿਲ ਜਾਂਦਾ ਜੀ ਪੰਜ ਸੌ ਛੇ ਸੌ ਦਾ, ਜੇ ਇੱਕ ਸੌ ਵੀਹ ਰੁਪਏ ਮੀਟਰ ਵੀ ਹੋਵੇ ਤਾਂ ਇਸ ਨੂੰ ਆਪਾਂ ਇੱਦਾਂ ਫਲਾਵਰ ਬਣਾ ਕੇ ਆਪਣਾ ਹਜ਼ਾਰ ਪੰਦਰਾਂ ਸੌ ਦਾ ਸੂਟ ਤਿਆਰ ਕਰ ਸਕਦੇ ਹਾਂ ਜੀ ਘਰ ਵਿੱਚ ਹੀ।
ਇਹ ਦੇਖੋ, ਮੈਂ ਪ੍ਰੋਪਰ ਹੁਣ ਫੇਰ ਇਹਦੀਆਂ ਡੰਡੀਆਂ ਉਸੇ ਤਰ੍ਹਾਂ ਜਿਵੇਂ ਆਪਾਂ ਪੱਤੀਆਂ ਬਣਾਈਆਂ, ਡੰਡੀ ਬਣਾਈ ਸੀ, ਉਸੇ ਤਰ੍ਹਾਂ ਹੀ ਹੁਣ ਮੈਂ ਛੋਟੀਆਂ ਛੋਟੀਆਂ ਪੱਤੀਆਂ ਬਣਾਵਾਂਗੀ ਆਲੇ ਦੁਆਲੇ। ਇਹਦੀ ਜਿਹੜਾ ਆਕਾਰ ਆ ਉਸੇ ਤਰ੍ਹਾਂ ਹੀ ਰੱਖਾਂਗੇ, ਛੋਟਾ ਜਿਹਾ, ਮੈਂ ਬੜਾ ਵੱਡਾ ਨਹੀਂ ਲੈ ਕੇ ਜਾਵਾਂਗੀ, ਕਿਉਂਕਿ ਆਪਣੇ ਜਦੋਂ ਫਲਾਵਰ ਛੋਟੇ ਹੁੰਦੇ ਆ ਤਾਂ ਫਿਰ ਡੰਡੀਆਂ ਵੀ ਛੋਟੀਆਂ ਸੋਹਣੀਆਂ ਲੱਗਦੀਆਂ ਨੇ ਜੀ। ਇਹ ਦੇਖੋ, ਇੱਦਾਂ ਹੀ ਆਪਾਂ ਇਹ ਛੋਟੇ ਛੋਟੇ ਜਿਹੜੇ ਫਲਾਵਰ ਨੇ ਸਾਰੇ ਸੂਟ 'ਤੇ ਬਣਾ ਕੇ ਪ੍ਰੋਪਰ ਸੂਟ ਤਿਆਰ ਕਰ ਸਕਦੇ ਹਾਂ ਜੀ। ਇਹਦੇ ਨਾਲ ਬਹੁਤ ਸੋਹਣਾ ਸੂਟ ਦੀ ਲੁੱਕ ਤਿਆਰ ਹੁੰਦੀ ਆ। ਦੇਖੋ ਜੀ, ਇਸੇ ਤਰ੍ਹਾਂ ਹੀ ਮੈਂ ਫੇਰ ਬਣਾਵਾਂਗੀ। ਨਾਲੇ ਮੇਰੇ ਚੈਨਲ 'ਤੇ ਕੋਈ ਨਵਾਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਦੇਖੋ ਕਿੰਨੀ ਸੋਹਣੀ ਲੁੱਕ ਬਣ ਕੇ ਤਿਆਰ ਹੋ ਰਹੀ ਹੈ ਜੀ ਹੌਲੀ ਹੌਲੀ। ਅਤੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਸਭ ਤੋਂ ਪਹਿਲਾਂ ਸ਼ੋਅ ਹੋਣ ਜੀ ਅਤੇ ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਅਤੇ ਤੁਸੀਂ ਮੇਰੀ ਵੀਡੀਓ ਦੇਖ ਸਕੋ। ਇੱਦਾਂ ਦੀ ਵੀਡੀਓ ਹੋਰ ਦੇਖਣ ਲਈ ਬੈਲ ਆਈਕਨ ਜ਼ਰੂਰ ਦਬਾਉਣਾ ਜੀ। ਇਸੇ ਤਰ੍ਹਾਂ ਹੀ ਮੈਂ ਪਹਿਲਾਂ ਉਹ ਬਣਾ ਲਈਆਂ ਅਤੇ ਨੀਚੇ ਪੱਤੀਆਂ ਬਣਾ ਲਈਆਂ, ਅਤੇ ਇਸ ਤੋਂ ਬਾਅਦ ਜਿਹੜੇ ਮੈਂ ਥੋੜ੍ਹਾ ਜਿਹਾ ਸਰਕਲ ਲਗਾਏ ਸੀਗੇ, ਇਹ ਵੀ ਮੈਂ ਉਸੇ ਤਰ੍ਹਾਂ ਹੀ ਬਣਾਵਾਂਗੀ। ਪ੍ਰੋਪਰ ਆਪਾਂ ਸੂਈ ਨਾ ਇਹਦੇ ਉੱਪਰ ਦੀ ਕੱਢਣੀ ਆ ਜੀ, ਤਾਂ ਕਿ ਇਹ ਪ੍ਰੋਪਰ ਬਣੇ ਆਪਣਾ। ਫਿਰ ਇਹ ਪੂਰੀ ਗੋਲਾਈ 'ਚ ਉੱਦਾਂ ਹੀ ਸ਼ੇਪ ਬਣੂਗੀ ਜੀ। ਆਪਾਂ ਜੇਕਰ ਪਹਿਲਾਂ ਟਰੇਸ ਬਣਾਈ ਹੋਈ ਹੈ ਨਾ, ਉੱਪਰ ਦੀ ਸੂਈ ਕੱਢਦੇ ਹਾਂ ਤਾਂ ਇਹ ਪ੍ਰੋਪਰ ਫਿਰ ਉਸੇ ਤਰ੍ਹਾਂ ਹੀ ਬਣੂਗਾ। ਦੇਖੋ ਜੀ, ਮੈਂ ਫਿਰ ਫੇਰ ਸੂਈ ਵਿੱਚ ਦੀ ਕੱਢੀ ਆ ਅਤੇ ਧਾਗਾ ਜਿਹੜਾ ਉਹ ਆਲੇ ਦੁਆਲੇ ਦੇ ਰੱਖਿਆ। ਪਹਿਲਾਂ ਇਹ ਆਪਾਂ ਕੰਪਲੀਟ ਕਰਾਂਗੇ, ਫਿਰ ਆਪਾਂ ਫਲਾਵਰ ਬਣਾਵਾਂਗੇ। ਪੱਤੀਆਂ ਵਗੈਰਾ ਕੰਪਲੀਟ ਕਰਕੇ ਆਪਾਂ ਫਲਾਵਰ ਤਿਆਰ ਕਰਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਬਣਾਉਣੇ ਜਾਣਾ ਜੀ। ਇਹ ਦੇਖੋ, ਇਹ ਆਪਣੇ ਪ੍ਰੋਪਰ ਬਣ ਗਿਆ। ਹੁਣ ਆਪਾਂ ਨਾ ਫਲਾਵਰ ਬਣਾਵਾਂਗੇ। ਇਹਨੂੰ ਨਾ ਜੀ ਹੌਲੀ ਹੌਲੀ ਜਿਹੜੀ ਸੂਈ ਆ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਜੀ ਪਹਿਲਾਂ ਦੋ ਨੋਟ ਲਗਾਵਾਂਗੇ ਸੂਈ ਦੇ ਆਲੇ ਦੁਆਲੇ ਘੁਮਾ ਕੇ, ਫਿਰ ਨੀਚੇ ਲੈ ਕੇ ਜਾਵਾਂਗੀ ਮੈਂ ਸੂਈ, ਇਸੇ ਤਰ੍ਹਾਂ ਹੀ ਜੀ ਇਹਦੀ ਨੋਟ ਲੱਗੇਗੀ। ਇਸੇ ਤਰ੍ਹਾਂ ਹੀ ਹੌਲੀ ਹੌਲੀ ਆਪਾਂ ਫਿਰ ਫਿਰ ਸੂਈ ਉੱਪਰ ਲੈ ਗਏ, ਫਿਰ ਫਿਰ ਇਹਨੂੰ ਮੈਂ ਸੂਈ ਦੇ ਆਲੇ ਦੁਆਲੇ ਦੋ ਵਾਰੀ ਘੁਮਾ ਕੇ ਸੂਈ ਨੀਚੇ ਲੈ ਕੇ ਜਾਵਾਂਗੀ ਅਤੇ ਇਹਦੀ ਫਿਰ ਫਿਰ ਨੀਚੇ ਨੋ ਇਹਦੇ ਉੱਪਰ ਨੋਟ ਲੱਗ ਗਈ ਅਤੇ ਇਹਦੇ ਨਾਲ ਬਹੁਤ ਸੋਹਣਾ ਫਲਾਵਰ ਬਣ ਕੇ ਤਿਆਰ ਹੁੰਦਾ ਜੀ ਆਪਣਾ। ਇਸੇ ਤਰ੍ਹਾਂ ਹੀ ਮੈਂ ਪੂਰਾ ਤਿਆਰ ਕਰਾਂਗੀ ਫਲਾਵਰ। ਜੇਕਰ ਕਿਸੇ ਨੂੰ ਨੋਟ ਫਲਾਵਰ ਵਾਲੀ ਜਿਹੜੀ ਇਹ ਗੰਢ ਤੋਪੇ ਵਾਲੀ ਵੀਡੀਓ ਚਾਹੀਦੀ ਆ, ਜੇਕਰ ਉਹ ਦੇਖਣੀ ਆ ਤੁਸੀਂ ਤਾਂ ਮੇਰੇ, ਜੇ ਕਿਸੇ ਨੇ ਨਹੀਂ ਦੇਖੀ ਤਾਂ ਮੇਰੇ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ ਜੀ ਗੰਢ ਤੋਪਾ ਕਿਵੇਂ ਬਣਦਾ। ਇਹ ਪ੍ਰੋਪਰ ਮੈਂ ਸਮਝਾਇਆ ਹੋਇਆ ਉਸ ਵੀਡੀਓ ਦੇ ਵਿੱਚ। ਇਹਦੇ ਵਿੱਚ ਮੈਂ ਛੋਟਾ ਫਲਾਵਰ ਬਣਾਇਆ, ਉਹਦੇ ਵਿੱਚ ਮੈਂ ਵੱਡਾ ਫਲਾਵਰ ਬਣਾ ਕੇ ਦਿਖਾਇਆ ਹੋਇਆ ਜੀ ਕਿੱਦਾਂ ਬਣਦੀ ਆ।
ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸੇ ਤਰ੍ਹਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਲਿਆਉਂਦੀ ਰਹਾਂਗੀ ਜੀ। ਇਹ ਦੇਖੋ ਵੀ ਫਿਰ ਮੈਂ ਨੀਚੇ ਸੂਈ ਲੈ ਗਈ। ਇਸੇ ਤਰ੍ਹਾਂ ਹੀ ਹੁਣ ਆਪਣਾ ਇਹ ਪੂਰਾ ਫਲਾਵਰ ਜਿਹੜਾ ਮੈਂ ਕੰਪਲੀਟ ਕਰਤਾ ਜੀ। ਇਹ ਦੇਖੋ ਕਿੰਨੀ ਸੋਹਣੀ ਲੁੱਕ ਬਣ ਕੇ ਤਿਆਰ ਹੋਈ ਹੈ। ਇਹਨੂੰ ਆਪਾਂ ਕਿਸੇ ਵੀ ਕਲਰ ਦੇ ਥ੍ਰੈਡ ਨਾਲ ਤਿਆਰ ਕਰ ਸਕਦੇ ਹਾਂ ਜੀ। ਇਹ 'ਚ ਮੈਂ ਦੂਹਰਾ ਧਾਗਾ ਲਿਆ ਸੀਗਾ ਕਿਸੇ ਵੀ, ਇਸੇ ਤਰ੍ਹਾਂ ਹੀ ਮੈਂ ਦੂਸਰੇ ਫਲਾਵਰ ਨੇ ਜਿਹੜੇ ਉਹ ਵੀ ਰੈਡੀ ਕਰ ਲਏ। ਅਤੇ ਆਹ ਦੇਖੋ, ਹੁਣ ਮੈਂ ਨਾ ਪਿੰਕ ਕਲਰ ਦੇ ਥ੍ਰੈਡ ਦੇ ਨਾਲ ਜਿਹੜੇ ਆਪਾਂ ਉੱਪਰ ਨਾ ਡੰਡੀਆਂ ਲਗਾਈਆਂ ਛੋਟੀਆਂ ਛੋਟੀਆਂ, ਉਹਦੇ ਉੱਪਰ ਨੋਟ ਲਗਾਵਾਂਗੀ, gand topa, ਅਤੇ ਇਹਦੇ ਨਾਲ ਜੀ ਪ੍ਰੋਪਰ ਫਲਾਵਰ ਆ ਜਿਹੜਾ ਪੂਰੀ ਸੋਹਣੀ ਲੁੱਕ ਬਣ ਕੇ ਤਿਆਰ ਹੋਊਗੀ। ਇਹ ਦੇਖੋ ਜੀ, ਉਸੇ ਤਰ੍ਹਾਂ ਦੋ ਵਾਰ ਸੂਈ ਘੁਮਾਉਣੀ ਆ, ਆਪਾਂ ਨੀਚੇ ਲੈ ਕੇ ਜਾਣਾ, ਜਿਹਦੇ ਨਾਲ ਆਪਣਾ ਪ੍ਰੋਪਰ ਲੁੱਕ ਬਹੁਤ ਸੋਹਣੀ ਤਿਆਰ ਹੋ ਜੂ ਫਲਾਵਰ ਦੀ। ਇਹ ਦੇਖੋ ਜੀ, ਆਪਣੇ ਫਲਾਵਰ ਦੀ ਪੂਰੀ ਲੁੱਕ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਅਤੇ ਮੈਂ ਉੱਪਰ ਹੀ ਦੋ ਲਗਾਏ ਸੀ ਛੋਟੇ ਛੋਟੇ ਫਲਾਵਰ, ਨੀਚੇ ਮੈਂ ਫਲਾਵਰ ਨਹੀਂ ਲਗਾਏ, ਨੀਚੇ ਮੈਂ ਪੱਤੀਆਂ ਲਗਾਈਆਂ ਸੀ। ਇਹ ਦੇਖੋ ਜੀ, ਇਹ ਪ੍ਰੋਪਰ ਤਿਆਰ ਹੋ ਗਿਆ ਆਪਣਾ ਜਿਹੜਾ ਫਲਾਵਰ ਆ। ਮੇਰੀ ਇੱਕ ਗੰਢ ਸਿਰਫ ਰਹਿ ਗਈ ਆ, ਮੈਂ ਇੱਧਰ ਲਗਾਵਾਂਗੀ। ਇਹਦੇ ਆਲੇ ਦੁਆਲੇ ਮੈਂ ਪੰਜ ਪੰਜ ਗੰਢ ਤੋਪੇ ਵਾਲੀਆਂ ਗੰਢਾਂ ਲਗਵਾਈਆਂ ਸੀਗੀਆਂ, ਛੋਟੀਆਂ ਛੋਟੀਆਂ ਡੰਡੀਆਂ ਲਗਾ ਕੇ ਨਾ। ਇਸ ਤੋਂ ਬਾਅਦ ਪੰਜ ਪੰਜ ਮੈਂ ਨੋਟ ਲਗਾਏ ਸੀ। ਇਹ ਹੈ ਇਹਦੀ ਫਾਈਨਲ ਲੁੱਕ, ਕਿੰਨੀ ਸੋਹਣੀ ਤੇ ਪਰਫੈਕਟ ਬਣ ਕੇ ਤਿਆਰ ਹੋਈ ਹੈ ਜੀ। ਅਗਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ।